ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਝੁੰਬੇ ਵਾਲੀ ਛਿੰਦੀ। ਵੇ ਹੋਰ ਮੁੰਡਿਓ, ਠੀਕ ਠਾਕ ਆ? ਕਣਕ ਕੁਣਕ ਵੱਢ ਲਈ, ਤੂੜੀ ਤਾੜੀ ਬਣਾ ਲਈ, ਮਰਨ ਵਿਹਲੇ ਹੋ ਗਏ? ਤੇ ਮੈਂ ਇੱਕ ਵੀਡੀਓ ਸ਼ੇਅਰ ਕਰੂੰਗੀ ਪਿੰਡ ਰੋੜੀ ਦੀ, ਤੇ ਉੱਥੇ ਟੂਰਨਾਮੈਂਟ ਆ ਤੇ ਮੈਂ ਵੀ ਆਉਂਗੀ। ਦੱਸ ਵੇ ਡਾਕਟਰਾਂ ਸਾਰਾ ਕੁਝ।
ਹਾਂਜੀ, ਟੂਰਨਾਮੈਂਟ ਹੋਣ ਲੱਗ ਰਿਹਾ ਵੀਰੇ ਪਿੰਡ ਰੋੜੀ, ਜ਼ਿਲ੍ਹਾ ਸਿਰਸਾ, ਸਾਈਂ ਸੁਲਤਾਨ ਜੀ ਡੇਰਾ। ਉਹਦੇ ਵਿੱਚ 63 ਕਿਲੋ ਦੀਆਂ ਟੀਮਾਂ ਆਉਣ ਲੱਗ ਰਹੀਆਂ, ਜਿਹਦੇ ਵਿੱਚ ਬੈਸਟ ਨੂੰ ਘੋੜੇ ਦਿੱਤੇ ਜਾਣਗੇ ਜੀ ਤੇ 35 ਕਿਲੋ ਦੇ ਵਿੱਚ ਸਿੰਧੀ ਸਕੂਟਰੀਆਂ ਦਿੱਤੇ ਜਾਣਗੇ ਜਿਹੜੀ ਬੈਸਟ।
ਸੱਚੀ?
ਹਾਂਜੀ।
ਠੀਕ ਆ।
ਤੇ 27 ਕਿਲੋ ਦੇ ਵਿੱਚ ਜਿਹੜੇ ਬੈਸਟ ਹੋਣਗੇ, ਉਹਨਾਂ ਨੂੰ ਵੀ ਦਿੱਤੇ ਜਾਣਗੇ, ਆਪਣੇ ਪੱਖੇ ਦਿੱਤੇ ਜਾਣਗੇ।
ਠੀਕ ਆ।
ਤੇ ਟੂਰਨਾਮੈਂਟ ਕਰਾਉਣ ਲੱਗ ਰਿਹਾ ਮੇਰੇ ਵੀਰ ਜਿਵੇਂ ਜਾਦੂ ਡਾਕਟਰ ਨਗਲੇ ਵਾਲਾ, ਬੱਗਾ ਹਸੋਤਾ ਰੋੜੀ ਤੇ ਨਾਜ਼ਮ ਰੋੜੀ ਤੇ ਡਾਕਟਰ ਬੱਬੂ ਰੋੜੀ ਤੇ ਕਾਲੂ ਸਰਪੰਚ ਰੋੜੀ ਤੇ ਤੁਹਾਡਾ ਆਪਣਾ ਵੀਰ ਡਾਕਟਰ ਭੋਜ ਰੋੜੀ ਵਾਲਾ।
ਹਾਂ, ਸਾਰੇ ਜਿੰਨੇ ਵੀ ਮੇਰੇ ਭਰਾਵਾਂ ਨੇ ਟੂਰਨਾਮੈਂਟ 'ਚ ਹੈਲਪ ਕੀਤੀ ਆ ਹਨਾ, ਰਲ ਮਿਲ ਕੇ ਕਰਾਉਂਦੇ, ਬਹੁਤ ਧੰਨਵਾਦ। ਵੇ ਤੂੰ ਵੀ ਕੁਝ ਬੋਲ ਦੇ।
ਹਾਂ ਭਾਈ, 28 29 ਤਰੀਕ ਨੂੰ ਪਿੰਡ ਰੋੜੀ ਪਹੁੰਚਣਾ ਜ਼ਰੂਰ ਹੈਗਾ। ਇਨਾਮ ਵੀ ਵਧੀਆ ਨੇਗੀਆਂ, ਵੱਡੇ ਇਨਾਮ, ਘੋੜੇ ਨਾਲ ਸਮਾਨ।